ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਪਹੁੰਚੇ ਹਾਂ ਪਿੰਡ ਬੁਰਜ ਮਹਿਮਾ। ਬੁਰਜ ਮਹਿਮਾ ਤੇ ਪਿੱਸੀਆਣਾ ਇੱਕ ਬਲਾਕ ਸੰਮਤੀ ਜਿਹੜੀ ਸੀਟ ਹੈਗੀ ਹੈ, ਇੱਥੋਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਚੋਣ ਲੜ ਰਹੇ ਨੇ। ਮਨਦੀਪ ਸਿੰਘ ਦੀਪੂ ਇੱਥੋਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਨੇ। ਇਹ ਡੋਰ ਡੋਰ ਕਰ ਰਹੇ ਸੀ। ਅਸੀਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਵੱਲੋਂ ਮਿਲ ਰਿਹਾ ਹੈ। ਬਈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡੇ ਟਾਈਮ ਕੱਢਿਆ। ਰਿਸਪੌਂਸ ਤਾਂ ਦੇਖੋ ਜੀ, ਅਸੀਂ ਇਹੀ ਦਿਨ ਹੋ ਗਏ ਕਰਨੇ ਆ, ਅੱਜ ਅਸੀਂ ਸਾਰਾ ਪਿੱਸੀਆਣਾ ਕਵਰ ਕੀਤਾ ਹੈ। ਬਹੁਤ ਵਧੀਆ ਰਿਸਪੌਂਸ ਹੈ, ਜੋ ਅੱਗੇ ਬਾਕੀ ਉਹ ਅਕਾਲ ਪੁਰਖ ਨੇ ਕਰਨਾ ਹੈ। ਇੱਕ ਵਾਰ ਤਾਂ ਪਿੱਸੀਆਣਾ ਰਿਹਾ ਬੁਰਜ ਮਹਿਮੇ ਤੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਕੀ ਕੀ ਤੁਸੀਂ ਜਿਹੜੇ ਮੁੱਦੇ ਲੋਕਾਂ 'ਚ ਲਿਜਾ ਰਹੇ ਹੋ?
ਮੁੱਦੇ ਲਿਆ ਰਹੇ ਹਾਂ ਜਿਹੜੇ ਪਿਛਲੇ ਕਈ ਸਾਲਾਂ ਤੋਂ, ਜਦੋਂ ਦੇ ਆਮ ਆਦਮੀ ਸਰਕਾਰ ਬਣੀ ਹੈ, ਮਨਰੇਗਾ ਦਾ ਕੰਮ ਜਿਹੜਾ ਰੋਸ ਆ ਬਹੁਤ ਜ਼ਿਆਦਾ ਲੋਕਾਂ ਦੇ, ਮਨਰੇਗਾ ਦਾ ਕੰਮ ਬੰਦ ਹੋ ਗਿਆ। ਪੈਨਸ਼ਨ ਦੇਖੋ ਮਹੀਨਾ ਡੇਢ ਮਹੀਨਾ ਪਿਛਲੇ ਬਹੁਤ ਲੇਟ ਆਈ ਹੋਈ ਹੈ। ਵੱਡਾ ਕਾਰਨ ਹੁਣ ਸਾਨੂੰ ਕਹਿੰਦੇ ਵੀ ਸਾਡੇ ਜਿਹੜਾ ਪਾਣੀ ਨਹੀਂ, ਨਹਿਰੀ ਪਾਣੀ ਆ ਰਿਹਾ ਵੀ ਉਹ ਵੀ ਬਹੁਤ ਵੱਡੀ ਦਿੱਕਤ ਹੈਗੀ। ਹੋਰ ਵੀ ਨਿੱਕੇ ਮੋਟੇ ਜਿਹੜੇ ਹੈਗੇ ਕਿ ਗਲੀਆਂ ਨਾਲੀਆਂ ਆਮ ਨਾਲ ਵੀ ਹੁੰਦੇ ਆ। ਇਹ ਰੋਸ ਬਹੁਤ ਲੋਕਾਂ ਸਾਡੇ ਸਿਰ ਵੀ ਹੈਗੇ ਨੇ ਕਿ ਉਹ ਸਾਥੋਂ ਵੀ ਨਹੀਂ ਕੋਈ ਕੰਮ ਹੋਏ ਹੋਣੇ, ਸਾਡੇ ਸਿਰ ਵੀ ਹੈਗੀ ਹੈ। ਚਲੋ ਕੋਸ਼ਿਸ਼ ਕਰਾਂਗੇ ਐਤਕੀ ਉਹ ਪੂਰਾ ਕਰਨ ਦੀ।
ਤੇ ਜਿਵੇਂ ਹੁਣ ਦੂਜੀਆਂ ਪਾਰਟੀਆਂ ਵੀ ਹੈਗੀਆਂ, ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ, ਤਾਂ ਉਹਨਾਂ ਦਾ ਮੁਕਾਬਲਾ ਕਿਵੇਂ ਦੇਖਦੇ ਹੋ?
ਸਾਡਾ ਤਾਂ ਬਾਈ ਜੀ ਮੁਕਾਬਲਾ ਕਿਸੇ ਨਾਲ ਨਹੀਂ, ਪਹਿਲੀ ਗੱਲ ਤਾਂ। ਅਸੀਂ ਤਾਂ ਇੱਕ ਬੇਨਤੀ ਲੈ ਕੇ ਜਾਂਦੇ ਹਾਂ ਘਰ ਸਾਰੇ ਡੋਰ ਟੂ ਡੋਰ, ਅੱਗੇ ਜੋ ਕਰਨਾ ਅਕਾਲ ਪੁਰਖ ਨੇ ਕਰਨਾ, ਮੁਕਾਬਲਾ ਸਾਡਾ ਕਿਸੇ ਨਾਲ ਨਹੀਂ। ਠੀਕ ਹੈ ਜੀ। ਅਸੀਂ ਤਨੋਂ ਮਨੋਂ ਤੋਂ ਜਿੰਨੇ ਵੀ ਭਰਾ ਸਾਡੇ ਖੜੇ ਨੇ, ਸਾਡੇ ਬਜ਼ੁਰਗ ਖੜੇ ਨੇ, ਇਹ ਦਿਨ ਰਾਤ ਇੱਕ ਕਰੀ ਜਾਂਦੇ, ਜ਼ੋਰ ਲਾ ਰਹੇ ਆ ਇਹ। ਕੋਸ਼ਿਸ਼ ਕਰੋ ਸਾਨੂੰ ਵੀ ਅਸੀਂ ਬਹੁਤ ਵਧੀਆ ਤੁਹਾਨੂੰ ਮੈਸੇਜ 17 ਨੂੰ ਦੇਵਾਂਗੇ।
ਤੇ ਜਿਵੇਂ ਹੁਣ ਆਮ ਹੁੰਦਾ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈਗੇ ਆ, ਉਹ ਗਿਣਾ ਰਹੇ ਆ ਵੀ ਅਸੀਂ ਨੌਕਰੀਆਂ ਦਿੱਤੀਆਂ ਜਾਂ ਪਾਣੀ ਪਹੁੰਚਿਆ ਖੇਤਾਂ ਤੱਕ ਜਾਂ ਬਿਜਲੀ ਮੁਫਤ ਮਿਲ ਰਹੀ ਹੈ, ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਤੇ ਇਹ ਗੱਲਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਾਂ ਉਹ ਮੁੱਦੇ ਜਿਹੜੇ ਲੈ ਕੇ ਆਉਂਦੇ ਆ?
ਉਹ ਤਾਂ ਬਈ ਜਿਹੜਾ ਕੋਈ ਵੀ ਜਿਹੜੀ ਵੀ ਸਰਕਾਰ ਆ, ਉਹ ਤਾਂ ਆਪਦੀਆਂ ਹੁਣ ਚੰਨੀ ਸਰਕਾਰ ਵੀ ਦੇਖ ਲਓ, 3 ਮਹੀਨੇ ਚੰਨੀ ਸਰਕਾਰ ਰਹੀ ਹੈ, ਲੋਕਾਂ ਦੇ ਬਿਜਲੀ ਬਿੱਲ ਮਾਫ ਹੋਏ ਹੈ, ਨਰਮੇ ਦੀ ਲੇਬਰ ਮਿਲੀ ਹੈ ਤੇ ਜਾਂ ਕਰਜ਼ੇ ਬਹੁਤ ਮਾਫ ਹੋਏ ਲੋਕਾਂ ਦੇ। ਠੀਕ ਹੈ, ਬਹੁਤ ਵਧੀਆ ਬੀਬੀ ਆਧਾਰ ਕਾਰਡ ਵਾਲੀ ਸਹੂਲਤ ਉਹ ਤੇ ਚੱਲੀ ਆ ਰਹੀ ਹੈ ਇਹ। ਹਾਂ, ਜਿਹੜੇ ਉਹਨਾਂ ਨੇ ਕੋਈ ਕਹਿ ਰਿਹਾ ਵੀ ਨੌਕਰੀਆਂ ਦਿੱਤੀਆਂ ਤਾਂ ਉਹ ਤਾਂ ਚਲੋ ਲੋਕਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਦਿੱਤੀਆਂ ਜਾਂ ਨਹੀਂ ਦਿੱਤੀਆਂ। ਠੀਕ ਹੈ ਜੀ।
ਅਕਾਲੀ ਦਲ ਦਾ ਕਿਵੇਂ ਦੇਖਦੇ ਹੋ?
ਅਕਾਲੀ ਦਲ ਤਾਂ ਹੁਣ ਸਾਰਿਆਂ ਨੂੰ ਕੀ, ਮੈਂ ਤੁਹਾਨੂੰ ਕੀ ਦੱਸਾਂ ਜੀ, ਸਾਰਿਆਂ ਨੂੰ ਪਤਾ ਹੀ ਹੈ ਉਹਦੇ ਬਾਰੇ।
ਬੀਜੇਪੀ ਦਾ?
ਬੀਜੇਪੀ ਦਾ ਆਪਣੇ ਚਲੋ ਉਹਨਾਂ ਦੇ ਡਾਕੂਮੈਂਟਰੀ ਕਲੀਅਰ ਸੀ, ਕਾਗਜ਼ ਉਹਨਾਂ ਨੇ ਭਰੇ ਨਹੀਂ।
ਭਰੇ ਨਹੀਂ।
ਹਾਂਜੀ।
ਤੇ ਉਹਦਾ ਕਹਿੰਦੇ ਸਰਕਾਰ ਬਣਾਉਣੀ 27 ਚ ਬੀਜੇਪੀ ਕਹਿੰਦੀ।
ਸਰਕਾਰ ਤਾਂ ਅਸੀਂ ਵੀ ਕਹਿੰਦੇ ਜੀ, ਸਰਕਾਰ ਤਾਂ ਜਿਹੜਾ ਹਰੇਕ ਪਾਰਟੀ ਕਹਿੰਦੇ ਹੁੰਦੇ ਆ, ਜਿਹਦੀ ਖਾਂਦਾ ਬਾਜਰੀ ਉਹਦੀ ਭਰਦਾ ਹਾਜ਼ਰੀ, ਉਹਨਾਂ ਨੂੰ ਤਾਂ ਫਿਰ ਕਹਿਣਾ ਹੀ ਹੈ। ਹਰੇਕ ਬੰਦਾ ਆਪਦੀ ਸਰਕਾਰ ਦਾ ਕਹੂਗਾ, ਪਾਰਟੀ ਨੂੰ ਕਹੂਗਾ।
ਹਾਂਜੀ, ਸਾਡੇ ਨਾਲ ਸਾਬਕਾ ਬਲਾਕ ਸੰਮਤੀ ਮੈਂਬਰ ਵੀ ਸਾਵਣਾ ਸਿੰਘ ਹੈ। ਕਿਵੇਂ ਦੇਖਦੇ ਹੋ, ਤੁਸੀਂ ਵੀ ਚੋਣਾਂ ਲੜੀਆਂ ਸੀ, ਹੁਣ ਤੁਸੀਂ ਕੰਪੇਨ ਕਰ ਰਹੇ ਹੋ ਹੁਣ ਦੀਪੂ ਦੇ ਨਾਲ?
ਦੇਖੋ ਜੀ, ਅੱਜ ਅਸੀਂ ਗਏ ਹਾਂ ਪਿੰਡ ਪਿੱਸੀਆਣਾ ਤੋਂ ਵਧੀਆ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ। ਵਧੀਆ ਲੋਕਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਐਤਕੀ ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੇ ਮੈਂਬਰ ਆ, ਉਹਨਾਂ ਨੂੰ ਜਿਤਾ ਕੇ ਅਸੀਂ 2027 ਦੇ ਵਿੱਚ ਜਿਹੜੀ ਕਾਂਗਰਸ ਦੀ ਸਰਕਾਰ 101% ਜਿਹੜੀ ਉਹ ਲੋਕ ਚਾਹੁੰਦੇ ਆ ਕਿ ਕਾਂਗਰਸ ਸਰਕਾਰ ਆਵੇ, ਤਾਂ ਹੀ ਸਾਡੇ ਜਿਹੜੇ ਰੁਕੇ ਪਏ ਆ ਜਿਹੜੇ ਕੰਮ ਆ ਲੈ ਕੇ ਹੋਏ ਆ।
ਚੱਲ ਜੋ ਬਸ ਉਹਨਾਂ ਦੇ ਘਰ ਨਾ
ਤੋਂ ਲੋਕਾਂ ਨੂੰ ਪਤਾ ਕਿ ਸਰਕਾਰ ਹੀ ਕਰ ਸਕਦੀ ਹੈ, ਜਿਹੜੀ ਹੋਰ ਸਰਕਾਰਾਂ ਨਹੀਂ ਕਰ ਸਕਦੀ।
ਉਹਨਾਂ ਨਾਲ
ਆਮ ਆਦਮੀ ਪਾਰਟੀ ਦੇ 4 ਸਾਲ ਹੋ ਗਏ, ਸਾਲ ਕਰਿਆ ਗਿਆ।
ਜਿਹਨੂੰ ਮਿਲਦੀ ਹੈ ਜਾਏ, ਬਾਕੀ ਸਾਰੇ ਝਾੜੂ
ਕਿਵੇਂ ਦੇ ਕਿੰਨੇ ਕੰਮ ਹੋਏ ਜਾਂ ਕਿੰਨੇ ਕੇ ਲੋਕ ਖੁਸ਼ ਹੋਏ ਉਹਨਾਂ ਦੀ ਗੱਲਾਂ ਤੋਂ?
ਦੇਖੋ, ਬਾਹਲੀ ਤਾਂ ਨਹੀਂ ਮੈਂ ਗੱਲ ਕਰਦਾ ਕਿ ਵਿਕਾਸ ਪੱਖੋਂ ਜਿਹੜਾ ਹੈਗਾ ਤਾਂ ਉਹ ਸਰਕਾਰ ਬਿਲਕੁਲ ਪਛੜੀ ਹੋਈ ਹੈ। ਦੇਖੋ, ਚਲੋ ਨੌਕਰੀਆਂ ਕੁਝ ਦਿੱਤੀਆਂ ਸਰਕਾਰ ਦਾ ਪੈਸਾ, ਸ਼ਲਾਘਾਯੋਗ ਕਦਮ ਵੀ ਹੈਗਾ ਗਾ, ਪਰ ਜਿਹੜਾ ਵਿਕਾਸ ਨਹੀਂ ਹੋਇਆ। ਵਿਕਾਸ ਪਿੱਛੋਂ ਜਿਹੜੀ ਹੈਗੀ ਹੈ ਪੱਖੋਂ ਮਤਲਬ ਸਰਕਾਰ ਉਹ ਬਿਲਕੁਲ ਪਛੜੀ ਹੋਈ ਸਰਕਾਰ ਹੈ। ਕਿਉਂਕਿ ਪਿੰਡਾਂ ਦੇ ਵਿੱਚ ਸਾਰੇ ਵਿਕਾਸ ਅਧੂਰੇ ਪਏ ਆ, ਕਿਤੇ ਵੀ ਕੋਈ ਚੰਗੀ ਤਰ੍ਹਾਂ ਵਿਕਾਸ ਨਹੀਂ ਹੋਇਆ।
ਹੁਣ ਤੁਸੀਂ ਜਿਵੇਂ ਇਲੈਕਸ਼ਨ ਆ ਜਾਂਦੀ ਹੈ ਸੰਮਤੀ ਦੀ, ਹੁਣ ਤੁਸੀਂ ਕੰਪੇਨ ਕਰ ਰਹੇ ਹੋ ਕਈ ਸਾਲਾਂ ਬਾਅਦ, ਤਾਂ ਇਹ ਫਰਕ ਕਿੰਨਾ ਕੁ ਲੱਗਦਾ ਚੋਣ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਸੀਗਾ, ਹੁਣ ਕੀ ਫਰਕ ਹੈ?
ਹੌਲੀ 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 ਵਿੱਚ
ਜਿਹੜਾ ਮੇਰੇ ਵੇਲੇ ਮਾਹੌਲ ਸੀਗਾ, ਉਦੋਂ ਕੁਝ ਹੋਰ ਸੀਗਾ ਮਾਹੌਲ, ਕਿਉਂਕਿ ਉਦੋਂ ਮੈਂ ਪਿੰਡ ਦੇ ਵਿੱਚੋਂ ਇਕੱਲਾ ਹੀ ਕੈਂਡੀਡੇਟ ਸੀਗਾ, ਉਹ ਸਾਰਾ ਪਿੰਡ ਮੇਰੇ ਨਾਲ ਸੀਗਾ। ਹੁਣ ਚਲੋ ਸਾਡੇ ਜਿੰਨੇ ਵੀ ਉਮੀਦਵਾਰ ਹੈਗੇ ਆ, ਹੈ ਤਾਂ ਸਾਡੇ ਚਲੋ ਆਪਣੀ ਜਾਣ ਪਹਿਚਾਣ ਵਾਲੇ ਆ, ਯਾਰ ਮਿੱਤਰ ਹੈਗੇ ਆ। ਉਹ ਦੇਖੋ, ਗੱਲ ਇਹ ਹੈਗਾ ਕਿ ਜਿਹੜੀ ਪਾਰਟੀ ਹੈ, ਪਾਰਟੀ ਦੇ ਨਾਲ ਖੜਨਾ ਵੀ ਪੈਂਦਾ ਹੈ।
ਨਹੀਂ, ਤੁਸੀਂ ਇੱਕ ਪਿੰਡ ਦੇ ਸਾਰੇ ਕੈਂਡੀਡੇਟ ਦੇ?
ਬਿਲਕੁਲ ਇੱਕੋ ਹੀ ਪਿੰਡ ਦੇ ਕੈਂਡੀਡੇਟ ਆ ਸਰ, ਇਸੇ ਕਰਕੇ ਥੋੜਾ ਜਿਹਾ
ਮਤਲਬ ਸਿਆਸਤ ਚ ਉੱਭਰ ਰਿਹਾ ਹੈ ਬੁਰਜ ਮਹਿਮਾ।
ਦੇਖੋ, ਪੂਰਾ ਹੀ ਉੱਭਰ ਰਿਹਾ ਹੈਗਾ, ਉਹ ਥੋੜਾ ਜਿਹਾ ਟਫ ਹੈ, ਲੋਕ ਵੀ ਥੋੜਾ ਜਿਹਾ ਸ਼ਸ਼ੋਪੰਜ ਪਏ ਹੋਏ।
ਰਾਜਵੀਰ ਕੌਰ।
ਅੱਛਾ ਜੀ।
ਮੈਂ ਕਾਂਗਰਸ ਦੀ ਪਾਰਟੀ ਤੋਂ ਖੜੀ ਹੋਈ ਹਾਂ।
ਅੱਛਾ ਅੱਛਾ।
ਧੰਨਵਾਦ ਕਰਦੀ ਹਾਂ ਮੈਂ ਕਾਂਗਰਸ ਦਾ, ਜਿਨ੍ਹਾਂ ਨੇ ਮੈਨੂੰ ਅਨਨੋਨ ਪਰਸਨ ਨੂੰ ਮਾਣ ਬਖਸ਼ਿਆ ਖੜੇ ਹੋਣ ਦਾ। ਤੇ ਤਹਿ ਦਿਲੋਂ ਧੰਨਵਾਦ।
ਕਿਵੇਂ ਰਿਸਪੌਂਸ ਲੋਕਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ।
ਤੁਹਾਡਾ ਕੀ ਨਾਮ ਬੇਟੇ?
ਸੰਦੀਪ ਕੌਰ।
ਤੇ ਤੁਸੀਂ ਕਿਹਦੇ ਲਈ ਵੋਟਾਂ ਮੰਗ ਰਹੇ ਹੋ?
ਮੇਰੇ ਮਦਰ ਆ, ਮੈਂ ਮਦਰ ਲਈ ਆਪਦੇ ਵੋਟਾਂ ਕਹਿ ਰਹੀ ਹਾਂ ਲੋਕਾਂ ਨੂੰ ਕਾਂਗਰਸ ਪਾਰਟੀ ਵੱਲੋਂ, ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਵੀ ਮੇਰੇ ਮੰਮਾ ਨੂੰ ਵੱਧ ਤੋਂ ਵੱਧ ਸਪੋਰਟ ਕਰਨ ਤੇ ਸਾਨੂੰ ਜਿੱਤ
ਅੱਛਾ।
ਜਿੱਤ ਦਾ ਮਾਣ।
ਕਿਹੜੀ ਕਲਾਸ ਪੜ੍ਹਦੇ ਸੀ?
ਮੈਂ ਬੀਏ ਸੈਕੰਡ ਈਅਰ।
ਕਿਵੇਂ ਲੱਗਦਾ ਇਲੈਕਸ਼ਨ ਦੇ ਵਿੱਚ ਵੋਟਾਂ ਘਰ ਘਰ ਜਾਂਦੇ ਹੋ ਤੁਸੀਂ?
ਜਦੋਂ ਜਾਂਦੇ ਆ, ਲੋਕਾਂ ਤੋਂ ਮਾਣ ਵੀ ਬਹੁਤ ਮਿਲਦਾ, ਸਤਿਕਾਰ ਮਿਲਦਾ, ਤੇ ਲੱਗ ਰਿਹਾ ਵੀ ਅਸੀਂ ਜਿੱਤ ਜਾਂਗੇ।
ਕਿਵੇਂ ਸ਼ੁਰੂ ਕਰਦੇ ਹੋ ਕੰਪੇਨ ਤੁਸੀਂ?
8 ਵਜੇ।
8 ਵਜੇ, ਤੇ ਰਾਤ ਨੂੰ ਕਿੰਨੇ ਵਜੇ ਤੱਕ ਚੱਲਦਾ ਰਹਿੰਦਾ ਹੈ?
7-8 ਵੱਜ ਜਾਂਦੇ ਆ।
ਅੱਛਾ, ਰੋਜ਼ ਹੁਣ ਭੱਜਾ ਦੌੜੀ ਪੂਰੀ ਹੈ।
ਹਾਂਜੀ, ਪੂਰੀ ਹੈ।
ਹਾਂ ਬਾਈ ਮਨਦੀਪ, ਇਹ ਹੁੰਦਾ ਵੀ ਬੰਦੇ ਨੇ ਇੱਕ ਵਾਰੀ ਇਲੈਕਸ਼ਨ ਲੜੀ ਜਾਂ ਤੁਸੀਂ ਸਰਪੰਚ ਬਣੇ ਸੀਗੇ, ਤਾਂ ਉਹ ਕਈ ਵਾਰੀ ਬੰਦੇ ਦਾ ਰੋਸ ਹੁੰਦਾ ਯਾਰ ਵੀ ਦੁਬਾਰੇ ਨਾ ਵੋਟ ਪਾਈਏ। ਜੇ ਪਿੰਡਾਂ 'ਚ ਹੁੰਦਾ ਨਾ, ਇੱਕ ਵਾਰੀ ਸਰਪੰਚ ਬਣੇ, ਦੁਬਾਰੇ ਉਹ ਹਾਰ ਜਾਂਦਾ ਬੰਦਾ, ਮੈਂਬਰ ਹਾਰ ਜਾਂਦਾ ਹੈ। ਤੇ ਤੁਸੀਂ ਕਿਵੇਂ ਜੁਰਤ ਹੀ ਕਰੀ ਦੁਬਾਰੇ ਉੱਠਣ ਦੀ?
ਨਹੀਂ, ਜੋ ਪਾਰਟੀ ਹਾਈ ਕਮਾਂਡ ਦਾ ਹੁਕਮ ਸੀ, ਉਹ ਤਾਂ ਚਲੋ ਮੰਨਣਾ ਹੀ ਪੈਂਦਾ ਹੈ। ਪਾਰਟੀ ਦਾ ਹੁਕਮ ਸੀ ਵੀ ਕਿ ਤੁਸੀਂ ਇਲੈਕਸ਼ਨ ਲੜੋ, ਤੇ ਇਸ ਲਈ ਟਿਕਟ ਨੇ ਪਾਰਟੀ ਨੇ ਮਾਈ ਦਾ ਮਾਣ ਬਖਸ਼ਿਆ।
ਅੱਛਾ, ਸਰਪੰਚੀ ਦਾ ਤੇ ਜਿਹੜੀ ਇਹ ਹੈਗੀ ਇਲੈਕਸ਼ਨ ਦਾ ਕਿੰਨਾ ਕੁ ਫਰਕ ਹੈਗਾ?
ਫਰਕ ਤਾਂ ਜੀ ਹੈਗਾ ਥੋੜਾ ਜਿਹਾ, ਸਰਪੰਚੀ ਨੇ ਇਹਦੇ ਵਿੱਚ ਥੋੜਾ ਇੰਟਰਸਟ ਘੱਟ ਹੁੰਦਾ ਲੋਕਾਂ ਦਾ। ਹੁੰਦਾ ਤਾਂ ਹੈ, ਪਰ ਸਰਪੰਚੀ ਦਾ ਥੋੜਾ ਜ਼ਿਆਦਾ ਹੁੰਦਾ, ਉਹਦੇ ਵਿੱਚ ਜ਼ਿਆਦਾ ਜ਼ੋਰ ਲੱਗਦਾ ਹੁੰਦਾ।
ਪਿੰਡ ਦੋ ਆ ਜਾਂਦੇ।
ਹਾਂ, ਇਹ ਚ ਪਿੰਡ ਵੀ ਦੋ ਆ ਜਾਂਦੇ ਆ ਥੋੜਾ ਜਿਹਾ ਵਰਕਰ ਨਾਲ ਤਾਂ ਲੱਗਦਾ।
ਇਸ ਤਰ੍ਹਾਂ ਦੇ ਕੰਮ ਹੋਏ ਤੁਹਾਡੇ ਸਮੇਂ 'ਚ?
ਦੇਖੋ, ਮੈਂ ਤਾਂ ਆਪੋਜੀਟ ਸਰਕਾਰ ਦੇ ਵਿੱਚ ਸੀਗਾ। ਤੋਂ ਗ੍ਰਾਂਟਾਂ ਗਰੂੰਟਾਂ ਤਾਂ ਵੀਰੇ ਨਹੀਂ ਮਿਲੀਆਂ ਕੋਈ, ਐਵੇਂ ਕਹਿ ਦਈਏ, ਪਰ ਮੈਂ ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੱਤਾ। ਜਿੰਨੇ ਮੈਂ ਕੰਮ ਕਰ ਸਕਦਾ ਸੀਗਾ, ਜਿੰਨੇ ਲੋਕਾਂ ਦੀਆਂ ਪੈਨਸ਼ਨਾਂ ਲਵਾਈਆਂ, ਮੇਰੇ ਵੇਲੇ ਲੱਗੀਆਂ, ਕੋਈ ਆਟਾ ਦਾਲ ਸਕੀਮ ਦੇ ਕਾਰਡ ਸੀਗੇ, ਉਹ ਮੈਂ ਬਹੁਤ ਮਤਲਬ ਕਿ ਲੋੜ ਤੋਂ ਵੱਧ ਲੋਕਾਂ ਦੇ ਬਣਾ ਕੇ ਦਿੱਤੇ ਆ। ਪਰ ਮੈਂ ਕਿਸੇ ਨੂੰ ਅੱਜ ਤੱਕ ਮੈਂ ਮੋੜਿਆ ਵੀ ਨਹੀਂਗਾ। ਮਤਲਬ ਕੋਈ ਕਿਸੇ ਵੀ ਕੰਮ ਆਉਂਦਾ ਤਾਂ ਮੈਂ ਦਫ਼ਤਰ ਹਰੇਕ ਡੀਸੀ ਦੇ ਜਾਣਾ, ਕਿਸੇ ਐਸਐਸਪੀ ਦੇ ਜਾਣਾ, ਕਿਸੇ ਪੈਨਸ਼ਨ ਦਫ਼ਤਰ ਜਾਣਾ, ਤਾਂ ਮੈਂ ਖੁਦ ਨਾਲ ਜਾ ਕੇ ਉਹਨਾਂ ਦਾ ਕੰਮ ਕਰਵਾਉਂਦਾ ਸੀ। ਤਾਂ ਮੈਂ ਕਿਸੇ ਨੂੰ ਮਤਲਬ ਕਿ ਪਰੇਸ਼ਾਨੀ ਨਹੀਂ ਆਉਣ ਦਿੱਤੀ। ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਮੈਂ ਸਰਕਾਰ 'ਚ ਹੈਗਾ ਜਾਂ ਨਹੀਂ ਹੈਗਾ ਗਾ।